ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਨੰਗਲ ਜੀ, ਹਨਾ?
ਹਾਂ,
ਪਿੰਡ ਨੰਗਲ ਤੋਂ ਮੋਗੇ ਜ਼ਿਲ੍ਹੇ ਤੋਂ ਤੁਹਾਨੂੰ ਵੀਡੀਓ ਕਵਰ ਕਰਕੇ ਦੇਵਾਂਗੇ। ਬਾਈਆਂ ਦੀ ਘਰ ਦੀ ਝੋਟੀ ਆ, ਕਿੰਨੇ ਸੂਏ ਪਹਿਲਾਂ ਸੂਈ ਵੀ ਆ, ਐਤਕੀ ਕਿਹੜੇ ਸੂਏ ਸੂਗੀ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਨਾਮ, ਐਡਰੈਸ, ਨੰਬਰ ਸਭ ਕੁਝ ਪੁੱਛ ਕੇ ਦੱਸਾਂਗੇ। ਚੰਗੇ ਰਿਕਾਰਡ ਵਾਲੀ ਆਪਾਂ ਤੁਹਾਨੂੰ ਰੇਲ ਗੱਡੀ ਦੇ ਡੱਬੇ ਜਿੱਡੀ ਝੋਟੀ ਆਈ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਕੁਲਦੀਪ?
ਸਤਿ ਸ਼੍ਰੀ ਅਕਾਲ ਜੀ। ਠੀਕ ਆ, ਵਧੀਆ ਬੂਟੇ।
ਪਹਿਲਾਂ ਤਾਂ ਨੰਬਰ ਬੋਲੋ ਜੀ,
ਨੰਬਰ ਨੜਿਨਵੇਂ ਅੱਠ ਅੱਸੀ ਛੱਤੀ ਜ਼ੀਰੋ ਤੇਤੀ, ਨੜਿਨਵੇਂ ਅੱਠ ਅੱਸੀ ਛੱਤੀ ਜ਼ੀਰੋ ਤੇਤੀ ਜੀ, ਤੇਤੀ।
ਦੁਬਾਰਾ ਫੇਰ ਬੋਲ ਦਿਓ। ਛੱਤੀ ਜ਼ੀਰੋ ਤੇਤੀ, ਪਿੰਡ ਆਪਣਾ ਜੀ
ਹਾਂਜੀ, ਪਿੰਡ ਨੰਗਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਨੇੜੇ ਤੇੜੇ ਕਿਹੜੇ ਪਿੰਡ ਆ ਗਿਆ?
ਨੇੜੇ ਤੇਰਾ ਬੌਡੇ ਜੀ, ਤਖਤੂਪੁਰਾ ਸਾਹਿਬ, ਬੀੜਰਾ ਓਕੇ।
ਹੂੰ ਓਕੇ ਜੀ, ਇਹ ਪਿੰਡ ਆਪਣੇ ਨੇੜੇ ਆ।
ਹਾਂਜੀ, ਨਿਹਾਲ ਸਿੰਘ ਵਾਲਾ।
ਤੇ ਵੀਰ ਆਪਣਾ ਊਂ ਦਾ ਵਪਾਰ ਦੇ ਕੰਮ ਹਨ ਪੁਰਾਣਾ ਹੀ?
ਵਪਾਰ ਦਾ ਕੰਮ ਆ ਜੀ, ਪੁਰਾਣਾ ਜੀ।
ਓਕੇ, ਤੇ ਅੱਜ ਆਪਾਂ ਘਰ ਦੀ ਮੱਝ ਦਿਖਾ ਰਹੇ।
ਹਾਂਜੀ, ਇਹ ਮੈਂ ਇਹ ਮੈਂ ਆਪਣੇ ਘਰ ਦੀ ਮੈਂ ਆ ਜੀ।
ਓਕੇ, ਘਰ ਦੀ ਮੱਝ ਆ ਗਈ ਵੀਰੇ। ਤੇ ਕੁਲਦੀਪ ਕਿੰਨੇ ਸੂਏ ਚੋਈ ਵੀ ਆ ਵੀਰੇ?
ਹਾਂਜੀ, ਇਹਨੇ ਦੋ ਸੂਏ ਚ ਹੋਈ ਹੈ, ਤੀਜੇ ਸੂਏ ਸੂਣਾ ਵੀਰੇ ਨੇ।
ਅੱਛਾ, ਦੋ ਸੂਏ ਆਪਣੀ ਚੋਈ ਵੀ ਆ ਪਹਿਲਾਂ ਘਰੇ, ਤੇ ਤੀਜਾ ਸੂਆ ਹੁਣ ਸੂ ਰਹੀ ਆ।
ਹਾਂਜੀ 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 ਹਾਂਜੀ।
ਵੀਰੇ ਪਹਿਲੇ ਸੂਏ ਦਾ ਦੂਜੇ ਸੂਏ ਦਾ ਕੀ ਰਿਕਾਰਡ ਰਿਹਾ ਦਾ?
ਪਹਿਲੇ ਸੂਏ ਨੇ ਦੁੱਧ ਸੀ ਪੰਦਰਾਂ ਕਿਲੋ, ਇਹ ਪਿਛਲੇ ਸੂਏ ਨੇ ਦਿੱਤਾ ਅਠਾਰਾਂ ਕਿਲੋ ਦੁੱਧ, ਐਤਕੀ ਵੀਹ ਪਲੱਸ ਦੁੱਧ ਦੇਊਗੀ ਮੈਂ ਜੀ।
ਪੰਦਰਾਂ ਕਿਲੋ। ਤੇ ਐਤਕੀ? ਓਕੇ, ਵੀਹ ਪਲੱਸ ਇਹਨੇ ਨਾ ਦਿੱਤਾ ਤੇ ਦੇਣਾ ਕਿਹਨੇ ਆ?
ਹਾਂਜੀ ਹਾਂ,
ਤੇ ਪਿੱਠ ਪੁੜਾ ਤੁਹਾਨੂੰ ਤਾਂ ਤੋਂ ਕਰਾਵਾਂ ਚੈੱਕ। ਆ ਦੇਖੋ, ਢਾਈ ਤੋਂ ਤਿੰਨ ਫੁੱਟ ਝੋਟੀ ਤਾਂ ਤੋਂ ਚੌੜੀ ਪਈ ਆ। ਤੇ ਬਾਕੀ ਦੀ ਗੱਲ ਤੁਹਾਨੂੰ ਥਣ ਲੇਵਾ ਥੋਰੋ ਜੀ ਇਹਨੂੰ ਕਰਾਵਾਂ ਚੈੱਕ।
ਤੋਰ ਬੂਟ।
ਜੋ ਤੁਸੀਂ ਕੋਲੇ ਆਉਂਗੇ ਨਾ, ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਜੀ ਵੀ ਕਿੱਡੀ ਕੁ ਹੈਗੀ ਹੈ ਤੇ ਕਿੱਡੀ ਕੁ ਨਾ। ਹੋ ਸਕਦਾ ਵੀਡੀਓ ਦੇ ਵਿੱਚੋਂ ਮਾੜੀ ਮਾੜੀ ਚੁੱਕ ਜੇ ਕਿ ਨਹੀਂ ਬਾਈ ਕੁਲਦੀਪ?
ਹਾਂਜੀ ਹਾਂ,
ਤੇ ਵੱਡੇ ਸਾਈਜ਼ ਦੀ ਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਪਿੰਡੇ ਦੀ।
ਹਾਂ,
ਬਾਕੀ ਸ਼ਾਈਨਿੰਗ ਵਗੈਰਾ ਫੁੱਲ। ਤੇ ਆਪਾਂ ਜੇ ਆਪ ਗੱਲ ਕਰ ਲਈਏ, ਦੋ ਮੱਝਾਂ ਜਿੰਨਾ ਵਜਨ ਇਹਦੇ ਵਿੱਚ ਹੈਗਾ, ਵੱਡੇ ਸਾਈਜ਼ ਦੀ। ਦੁੱਧ ਇਹ ਨੇ ਇਹੋ ਜਿਹੀਆਂ ਮੱਝਾਂ ਕੱਢ ਦੀਆਂ ਜੀ। ਬਾਹਰ ਲੈ ਚਲੋ।
ਬਾਹਰ ਮਤੇ ਬਾਹਰ ਲੈ
ਆਹ ਦੇਖੋ ਜੀ, ਸਾਈਜ਼ ਵੇਖੋ, ਚੰਗਾ ਸਿੰਗ ਥੱਲਾ ਇੱਕ ਨੰਬਰ। ਰੀਜਨਲ ਤੀਜਾ ਸੂਆ, ਰੀਜਨਲ ਤੀਜਾ ਸੂਆ ਸੂ ਰਹੀ ਹੈ ਜੀ। ਕੁਆਲਿਟੀ ਚੰਗੀ ਆ, ਸ਼ਾਈਨਿੰਗ ਵਗੈਰਾ ਫੁੱਲ ਆ। ਆਹ ਦੇਖੋ ਜੀ, ਇਧਰ ਨੂੰ ਲੈ ਚੱਲਣੀ ਵੀਰੇ ਇੱਕ ਵਾਰੀ ਹੋਰ, ਦਿਖਾਉਣ ਵਾਲੀ ਚੀਜ਼ ਆ, ਦਿਖਾ ਕੇ ਤੁਹਾਨੂੰ ਫੇਰ ਕੈਮਰਾ ਬੰਦ ਕਰਾਂਗੇ।
ਮੋਟੇ।
ਆਹ ਦੇਖੋ ਜੀ, ਸਾਈਜ਼ ਦੇਖੋ ਥਣਾਂ ਦੇ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਿਆ ਵਾ ਝੋਟੀ ਦੇ। ਤੇ ਜੇ ਆਪਾਂ ਗੱਲ ਕਰ ਲਈਏ, ਚਾਰੇ ਪੱਲਿਆਂ ਦੀ ਪੂਰੀ ਹੈ ਝੋਟੀ ਜੀ। ਮੋੜ ਲਿਓ ਵੀਰੇ। ਆਹ ਦੇਖੋ ਸਾਈਜ਼ ਫੁੱਲ ਤੇ ਕੁਆਲਿਟੀ ਫੇਸ ਦੀ ਕਰੋ ਚੈੱਕ। ਤੇ ਦੁੱਧ ਬਾਈ ਦਾ ਕਹਿਣਾ ਵੀ ਵੀਹ ਤੋਂ ਪਲੱਸ ਹੀ ਚੱਲਣਾ, ਥੱਲੇ ਨਹੀਂ ਚੱਲਣਾ ਇਹਨੇ ਐਤਕੀ। ਲੈ ਚੱਲੋ ਜੀ ਅੰਦਰ ਹੀ। ਤੇ ਬਾਈ ਥਣਾ ਥੁਣਾ ਦੀ ਕੁਲਦੀਪ ਓਕੇ ਆਜੋ, ਨਾਲ ਹੀ ਤੁਰਿਓ।
ਓਕੇ ਜੀ, ਬਿਲਕੁਲ। ਦੋ ਸੂਏ ਆਪਾਂ ਬੂਟੇ ਝੋਟੀ ਚੋਈ ਆ।
ਹੁਣ ਵੀਰੇ ਕਿੰਨੇ ਦਿਨ ਰਹਿੰਦੇ ਆ ਇਹਦੇ?
ਦਿਨ ਵੈਸੇ ਤੇ ਤਰੀਕਾਂ ਦੇ ਹਿਸਾਬ ਨਾਲ ਪੰਜ ਤਰੀਕ ਨੂੰ ਪੂਰੇ ਹੋਏ, ਸੋਲਾਂ ਸਤਾਰਾਂ ਦਿਨ ਹਰ ਸਾਲ ਉੱਤੇ ਲੈਂਦੀ ਹੈ।
ਹੂੰ ਅੱਜ ਪੰਜ ਤਰੀਕ ਨੂੰ ਦਿਨ ਪੂਰੇ ਹੋਏ।
ਸੋਲਾਂ ਦਿਨ ਪੂਰੇ ਹੋਏ ਵੇ ਵੈਸੇ, ਦਿਨ ਸੋਲਾਂ ਸਤਾਰਾਂ ਤਰੀਕ ਨੂੰ ਬੂਟੇ ਸੋਲਾਂ ਸਤਾਰਾਂ ਦਿਨ ਉੱਤੇ ਲੈਂਦੀ ਆ।
ਓਕੇ, ਤੇ ਬਾਕੀ ਦੀ ਗੱਲ ਕੁਲਦੀਪ, ਹੁਣ ਵੀ ਬਥੇਰਾ ਚੰਗਾ ਲੇਵਾ ਲਈ ਫਿਰਦੇ ਤੇ ਹਜੇ ਕਰਨਾ ਵੀ ਬਹੁਤ ਆ ਹਨਾ।
ਕਰਨਾ ਨਾ, ਜੇ ਪਿਛਲੇ ਸਾਲ ਦੀ ਵੀਡੀਓ ਹੋਵੇ ਤਾਂ ਮੈਂ ਦਿਖਾ ਸਕਦਾ ਤੁਹਾਨੂੰ, ਅਮਰੀਕਨ ਗਾਈਆਂ ਜੀ ਨਾਲੇ ਲੇਵਾ ਲਾਉਂਦੇ।
ਤੇ ਆਹ ਦੇਖੋ ਜੀ, ਪੂਛ ਦੇ ਵਿੱਚ ਨਾ ਪਿਓਰ ਜੈਡ ਬਲੈਕ। ਜੇ ਤੁਸੀਂ ਬੱਚੇ ਵੀ ਕੁਲਦੀਪ ਇਹ ਤੋਂ ਲੈਣੇ ਆ ਹਨਾ ਬਾਈ, ਚੰਗੇ ਬੱਚੇ ਪਾਊਗੀ।
ਹਾਂਜੀ ਹਾਂਜੀ ਹਾਂਜੀ
ਤੇ
ਪਿਛਲੇ ਸਾਲ ਇਹ ਚੌਦਾਂ ਫਰਵਰੀ ਨੂੰ ਸੂਈ ਸੀ ਬੂਟੇ, ਅਠਾਰਾਂ ਪਲੱਸ ਦੁੱਧ ਦੇਈ ਗਈ।
ਹੂੰ
ਹਾਂ, ਐਤਕੀ ਪਲੀ ਬਹੁਤ ਆ, ਪਿਛਲੇ ਸਾਲ ਭੁਰਾ ਕੇ ਲੱਸੀ ਸੀ ਮੈਂ।
ਬਾਕੀ ਤਾਂ ਆਪਣੇ ਮੇਰੀ ਵੇਖੀ ਵੀ ਆਪਣਾ ਜਾਣਾ ਆਉਣਾ ਇੱਥੇ ਲੱਗਿਆ ਰਹਿੰਦਾ ਪਹਿਲਾਂ ਵੀ, ਕਿਉਂਕਿ ਐ ਨਹੀਂ ਗੱਲ ਹੈ ਕਿ ਪੁਰਾਣਾ ਹੀ ਵਾਹ ਬਾਈ ਦੇ ਨਾਲ ਮੇਰਾ।
ਹਾਂ ਬੂਟੇ, ਤੂੰ ਰੋਜ਼ ਆਉਂਦਾ। ਹਾਂ ਹਾਂਜੀ।
ਤੇ ਬਾਕੀ ਦੀ ਗੱਲ ਥਣ ਦੂਜੀ ਸਾਈਡ ਦੇ ਤੁਹਾਨੂੰ ਚੈੱਕ ਕਰਾਵਾਂਗੇ। ਆ ਦੇਖੋ ਜੀ, ਤੇ ਜਦੋਂ ਤੁਸੀਂ ਕੋਲੇ ਆਓਗੇ ਨਾ ਪੇਮੈਂਟ ਚੰਗੀ ਲੱਗੂਗੀ। ਬਾਈ ਜੀ ਕੀ ਰੇਟ ਆ ਗਿਆ ਇਹਦਾ?
ਰੇਟ ਬੂਟੇ ਵੀਡੀਓ ਤੇ ਕਰਾਂਗੇ।
ਹਾਂ, ਰੇਟ ਫੋਨ ਦੇ ਉੱਤੇ ਕਰਨਗੇ ਜੀ।
ਹਾਂਜੀ।
ਤੇ ਬਾਕੀ ਦੀ ਗੱਲ ਚੰਗੀ ਪੇਮੈਂਟ ਦੀ ਆ, ਫੋਨ ਸੋਚ ਸਮਝ ਕੇ ਬਾਈ ਨੂੰ ਲਾਇਓ, ਠੀਕ ਆ ਜੀ। ਤੇ ਆਹ ਦੇਖੋ ਫੇਸ ਕਰੋ ਚੈੱਕ, ਇੱਕ ਨੰਬਰ ਤੇ ਕੁਆਲਿਟੀ ਮੂੰਹੋਂ ਬੋਲਦੀ ਆ। ਨੰਬਰ ਫਿਰ ਬੋਲੋ ਜੀ।
ਨੰਬਰ ਹੈਗਾ ਜੀ ਨੜਿੰਨਵੇਂ ਅੱਠ ਸੌ ਅੱਸੀ ਛੱਤੀ ਜ਼ੀਰੋ ਤੇਤੀ ਜੀ।
ਛੱਤੀ ਜ਼ੀਰੋ ਤੇਤੀ।
ਤੇਤੀ, ਹਾਂਜੀ।
ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਕਵਰ ਕਰਕੇ ਦੇਤੀ, ਪਿੰਡ ਨੰਗਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤੇ ਨੇੜੇ ਬਾਈਆਂ ਦੇ ਇੱਧਰ ਧੂੜਕੋਟ ਵੀ ਰਹਿ ਜਾਂਦਾ ਹਨਾ।
ਜ਼ਿਲ੍ਹਾ ਮੋਗਾ, ਧੂੜਕੋਟ, ਨਿਹਾਲ ਸਿੰਘ ਵਾਲਾ ਰਣਸੇ ਨਿਹਾਲ ਨਿਹਾਲ ਸਿੰਘ ਦਾ ਪੰਜ ਕਿਲੋਮੀਟਰ ਤੇ।
ਨਿਹਾਲ ਸਿੰਘ ਨਜ਼ਦੀਕ ਅਸਲ ਤਾਂ ਨਿਹਾਲ ਸਿੰਘ ਵਾਲਾ ਹੀ ਆ। ਓਕੇ, ਤੇ ਆ ਦੇਖੋ ਜਿਹੜਾ ਪਿੰਡਾ ਹੁੰਦਾ ਹਨਾ, ਇਹ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਦੁੱਧ ਦੀ, ਜਿਵੇਂ ਅਖਬਾਰ ਤੇ ਖਬਰਾਂ ਹੁੰਦੀਆਂ ਉਸ ਲੋਟ ਪਿੰਡੇ ਦੇ ਵਿੱਚ ਨਾੜਾਂ ਦਿਖਾਈ ਦਿੰਦੀਆਂ। ਤੇ ਫੇਸ ਕਰੋ ਚੈੱਕ, ਇੱਕ ਨੰਬਰ ਰੀਜਨਲ ਸਿੰਘ ਆ ਹਨਾ ਬਾਈ?
ਰੀਨਾ ਜੀ, ਰੀਨਾ।
ਓਕੇ, ਰੀਜਨਲ ਸਿੰਘ ਜੀ। ਆ ਦੇਖੋ, ਤੇ ਬਾਕੀ ਜਿਵੇਂ ਆਪਾਂ ਕੁਲਦੀਪ ਕੋਲੇ ਕੈਮਰਾ ਕੂਮਰਾ ਚੱਕੀ ਫਿਰਦੇ, ਝੋਟੀ ਨੂੰ ਕੋਈ ਪਰਵਾਹ ਨਹੀਂ ਹਨਾ, ਜਾਤ ਆ ਨਾ।
ਕੋਈ ਮਸਲਾ ਹੀ ਨਹੀਂ ਜੀ ਬੂਟੇ। ਹਾਂਜੀ, ਬਣ ਕੇ ਸਾਢੇ ਸੱਤ ਮਹੀਨੇ ਦੁੱਧ ਦਿੰਦੀ ਆ। ਹਾਂ ਹਾਂ ਹਾਂਜੀ।
ਓਕੇ, ਬਣ ਕੇ ਸਾਢੇ ਸੱਤ ਮਹੀਨੇ ਨੇ ਦੁੱਧ ਕੱਢਣਾ ਜੀ। ਚੰਗੀ ਹੈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।